ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਜਿੰਨੇ ਵੀ ਰਾਜੇ ਆਉਣਗੇ, ਉਹ ਸਾਰੇ ਬਾਜੇ ਵਾਂਗੂ ਵਜਾਏ ਜਾਣਗੇ, ਜਦੋਂ ਜਦੋਂ ਸਾਡੇ ਸਮਾਜ ਨੂੰ ਇਹ ਪੁੱਠਾ ਸਿੱਧਾ ਬੋਲਣਗੇ।
ਭਾਈ ਮਨਦੀਪ ਸਿੰਘ ਜੀ, ਉਹਨਾਂ ਦੀ ਬੜੀ ਹਵਾ ਸੀ, ਕਹਿੰਦੇ ਪੰਥਕ ਪਾਰਟੀ, ਮੈਂ ਜੋ ਪਹਿਲੋਂ ਗੱਲ ਕੀਤੀ ਆ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਗੱਲਬਾਤ ਕੀਤੀ ਗਈ ਸੀ।
ਬਸ ਉਹਨੂੰ ਇਮੋਸ਼ਨਲੀ ਬਲੈਕਮੇਲ ਜਾਂ ਕਰਕੇ ਜਾਂ ਉਹ ਗੱਲਾਂ ਬਾਤਾਂ 'ਚ ਉਲਝਾ ਕੇ ਉਹਨਾਂ ਨੇ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਸੀ। ਬੰਦੀ ਸਿੰਘਾਂ ਦਾ ਨਾਂ ਵਰਤ ਰਹੇ ਆ, ਜਿੱਦਣ ਕਿਤੇ ਬੰਦੀ ਸਿੰਘ ਬਾਹਰ ਆ ਗਏ ਤੇ ਇਹਨਾਂ ਨੇ ਬਾਅਦ 'ਚ ਉਹਨਾਂ ਤੇ ਦੂਸ਼ਣਬਾਜ਼ੀਆਂ ਕਰ ਦਿੰਦੇ ਵੀ ਸਰਕਾਰ ਨੇ ਪੜ੍ਹਾ ਕੇ, ਸਰਕਾਰ ਦਾ ਪੜ੍ਹਾਇਆ ਹੋਇਆ ਭੇਜਿਆ ਗਿਆ ਵਾ, ਸਰਕਾਰ ਦੀ ਬੋਲੀ ਬੋਲਣ ਲੱਗ ਪਿਆ। ਸਭ ਤੋਂ ਵੱਡਾ ਪੰਥ ਦੇ ਵਿੱਚ ਪਾੜਾ ਵੀ ਇਹਨਾਂ ਧਾਰਮਿਕ ਆਗੂਆਂ ਨੇ ਹੀ ਪਾਇਆ ਸੀ। ਸਾਡੇ ਪਿੰਡਾਂ ਦੇ ਵਿੱਚ ਪਾੜੇ ਪਾਉਣ ਵਾਲੇ ਹੀ ਇਹ ਭੈਣ ਭਰਾ ਵਾ। ਇਹ ਰਾਜਨੀਤਿਕ ਪਾਰਟੀਆਂ ਸਾਰੇ ਇਹਦਾ ਜ਼ਿੰਮੇਵਾਰ ਨੇ ਕਿ ਇਹਨਾਂ ਨੇ ਪਿੰਡਾਂ ਦੇ ਵਿੱਚ ਕੱਲੇ ਕੱਲੇ ਘਰ ਦੇ ਉੱਪਰ ਡੰਡੇ ਲਵਾ ਕੇ ਝੰਡੇ ਫਸਾਏ ਆ, ਇਹਨਾਂ ਪਾਰਟੀਆਂ ਨੇ ਫਸਾਏ ਆ, ਔਰ ਉਹੀ ਬਾਅਦ ਚੋਂ ਡੰਡੇ ਇੱਕ ਦੂਜੇ ਦੇ ਵਰ੍ਹਦੇ ਆ ਮੇਰੇ ਭਰਾ, ਤੇ ਆਪ ਉੱਥੇ ਬੈਠੇ ਇਕੱਠੇ ਪੈਗ ਲਾਉਂਦੇ ਆ।
ਇਸ ਵੀ ਭਾਈ ਦਵਿੰਦਰ ਸਿੰਘ ਜੀ, ਜਸਬੀਰ ਸਿੰਘ ਗੜੀ ਜਿਹੜੀ ਉਹਨਾਂ ਵੱਲੋਂ ਐਸਸੀ ਐਕਟ ਦਾ ਪਰਚਾ ਦਰਜ ਕਰਾਇਆ ਗਿਆ ਸੀ ਰਾਜਾ ਵੜਿੰਗ ਦੇ ਪ੍ਰਧਾਨ ਉੱਤੇ।
ਤੇ ਜਦੋਂ ਸਰਕਾਰਾਂ ਤੇ ਪ੍ਰੈਸ਼ਰ ਹੁੰਦਾ ਨਾ, ਤਾਂ ਇਹ ਤੇ ਫਿਰ ਖੇਤਾਂ 'ਚ ਜਾ ਕੇ ਭੱਜ ਭੱਜ ਬੰਦੇ ਫੜਦੇ ਆ, ਭੱਜ ਭੱਜ ਬੰਦੇ ਫੜਦੇ ਆ। ਹੁਣ ਰਾਜੇ ਵਾਰੀ ਕਿਉਂ ਨਹੀਂ, ਇਹ ਇਹ ਸਵਾਲ ਆ। ਹੁਣ ਜਿਹੜੀ ਆ ਦੂਜੇ ਨੰਬਰ ਤੇ ਪਾਰਟੀ ਆ ਗਈ ਨਾ, ਜਿਸ ਜਿਸ ਤਰੀਕੇ ਨਾਲ ਵੀ ਆ ਗਈ, ਜਿਸ ਕਾਰਨ ਕਰਕੇ ਵੀ ਆ ਗਈ ਆ, ਲੇਕਿਨ ਇਹਨੂੰ ਹੁਣ ਮੀਡੀਆ ਦੇ ਵਿੱਚ ਬੜੇ ਵੱਡੇ ਲੈਵਲ ਤੇ ਪ੍ਰਚਾਰਿਆ ਜਾਣਾ ਕਿ ਦੇਖੋ ਜੀ ਸਾਡੀ ਬੜੋਤਰੀ ਹੋ ਰਹੀ ਆ, ਲੋਕੀ ਸਾਡਾ ਸਾਥ ਦੇ ਰਹੇ ਆ, ਲੋਕੀ ਸਾਡਾ ਸਾਨੂੰ ਪਸੰਦ ਕਰਨਾ ਸ਼ੁਰੂ ਹੋ ਗਏ ਆ, ਉਹ ਹੈ ਜਿਹਾ। ਉਹਨਾਂ ਨੇ ਗਦਾਰੀਆਂ ਪੰਥ ਨਾਲ ਕੀਤੀਆਂ ਵਾ, ਲੋਕਾਂ ਨੂੰ ਨਕਾਰਿਆ ਵੀ ਆ। ਜਦੋਂ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ, ਹੁਣ ਉਹ ਪੱਬਾਂ ਭਾਰ ਹੋਏ ਫਿਰਦੇ ਆ, ਹੁਣ ਝੋਲੀਆਂ ਅੱਡੀ ਫਿਰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਪਿਛਲੀ ਦਿਨੀ ਰਾਜਾ ਵੜਿੰਗ ਵੱਲੋਂ ਜਿਹੜਾ ਕਿ ਐਸਸੀ ਭਾਈਚਾਰੇ ਨੂੰ ਮਾੜਾ ਸ਼ਬਦ ਬੋਲੇ ਗਏ ਸੀ ਅਤੇ ਉਸ ਦਾ ਜਿਹੜਾ ਖਮਿਆਜਾ ਤੁਸੀਂ ਦੇਖਿਆ ਵੀ ਆ ਕਿ ਜਿਹੜੀ ਆ ਜਿਮਨੀ ਚੋਣ ਹੋਈ ਆ ਤਰਨਤਾਰਨ ਵਿੱਚ, ਉਸ ਵਿੱਚ ਜਿਹੜਾ ਭੁਗਤਣਾ ਪਿਆ ਵਾ ਉੱਥੋਂ ਜਿਹੜੇ ਕੈਂਡੀਡੇਟ ਨੇ ਜਿਹੜੇ ਹੋ ਗਈਆਂ ਨੇ, ਅਤੇ ਇਸ ਦੀ ਜਿਹੜੀ ਆਵਾਜ਼ ਚੁੱਕੀ ਸੀ ਭਾਈ ਦਵਿੰਦਰ ਸਿੰਘ ਖਾਲਸਾ ਸੰਤ ਸਿਪਾਹੀ ਜਿਹੜੇ ਕਿ ਲੁਧਿਆਣੇ ਵਾਲੇ ਨੇ, ਉਹਨਾਂ ਨੇ ਚੁੱਕੀ ਗਈ ਸੀ। ਉੱਥੇ ਉਸ ਤੋਂ ਬਾਅਦ ਵੱਡੀ ਜਿਹੜੀ ਕਾਰਵਾਈ ਹੋਈ ਸੀ, ਹਰ ਇੱਕ ਪਾਸੇ ਇਸ ਦਾ ਜਿਹੜਾ ਰੋਸ ਪਾਇਆ ਜਾ ਰਿਹਾ ਸੀ। ਭਾਈ ਦਵਿੰਦਰ ਸਿੰਘ ਖਾਲਸਾ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ,
ਮੈਨੂੰ ਇਹ ਵੀ ਤੁਹਾਡਾ ਤੁਸੀਂ ਜਿਹੜੀ ਆਵਾਜ਼ ਚੁੱਕੀ ਸੀ ਰਾਜਾ ਵੜਿੰਗ ਦੇ ਖਿਲਾਫ, ਉਸ ਦੀ ਜਿਹੜੀ ਆਵਾਜ਼ ਆ ਬਹੁਤ ਦੂਰ ਤੱਕ ਗਈ ਅਤੇ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ ਜਿਹੜੀ ਇਲੈਕਸ਼ਨ ਹੋਈ ਆ ਜਿਮਨੀ ਚੋਣ ਵਿੱਚ, ਅਤੇ ਉਹਨਾਂ ਦਾ ਜਿਹੜੀ ਜ਼ਮਾਨਤ, ਜਿਹੜਾ ਕੈਂਡੀਡੇਟ ਸੀ ਉਹਨਾਂ ਦਾ ਬੁਰਜ, ਉਹਨਾਂ ਜ਼ਮਾਨਤ ਤੱਕ ਜ਼ਬਤ ਹੋ ਗਈ ਆ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀ, ਇੱਕ ਸਮਾਂ ਸੀ ਜਦੋਂ ਸਾਡੇ ਸਮਾਜ ਦਾ ਅਕਾਲ ਤਖਤ ਸਾਹਿਬ ਦਾ ਜਿਹੜੇ ਜਥੇਦਾਰ ਸੀ ਅਕਾਲੀ ਫੂਲਾ ਸਿੰਘ ਜੀ, ਉਸ ਸਮੇਂ ਦਾ ਇੱਕ ਰਾਜਾ ਵੀ ਸੀ, ਉਹਨੇ ਕੋਈ ਗੁਨਾਹ ਕੀਤਾ ਸੀ ਤਾਂ ਸਾਡੇ ਸਮਾਜ ਦਾ ਅਕਾਲ ਤਖਤ ਦਾ ਜਥੇਦਾਰ ਸੀ, ਤੇ ਉਸੇ ਉਸ ਵੇਲੇ ਦਾ ਰਾਜਾ ਸੀ ਤੇ ਉਹ ਕਾਣਿਆ ਕਹਿ ਕੇ ਸੰਬੋਧਨ ਕੀਤਾ ਸੀ, ਰਾਜਾ ਕਹਿ ਕੇ ਸੰਬੋਧਨ ਨਹੀਂ ਸੀ ਕੀਤਾ। ਜੇ ਅਸੀਂ ਉਸ ਉਸ ਵੇਲੇ ਦੇ ਰਾਜੇ ਨੂੰ ਕਾਣਾ ਕਹਿ ਕੇ ਸੰਬੋਧਨ ਕਰ ਸਕਦੇ ਹਾਂ, ਤਾਂ ਇਹ ਦੋ ਟੁਕੀ ਦਾ ਰਾਜਾ ਵਾ, ਇਹਨੂੰ ਆਪਾਂ ਉਹ ਇਹ ਕਹਿ ਕੇ ਕਿਉਂ ਨਹੀਂ ਸੰਬੋਧਨ ਕਰ ਸਕਦੇ? ਕੀਤਾ ਡਟ ਕੇ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਜਿੰਨੇ ਵੀ ਰਾਜੇ ਆਉਣਗੇ, ਉਹ ਸਾਰੇ ਬਾਜੇ ਵਾਂਗੂ ਵਜਾਏ ਜਾਣਗੇ ਜਦੋਂ ਜਦੋਂ ਸਾਡੇ ਸਮਾਜ ਨੂੰ ਇਹ ਪੁੱਠਾ ਸਿੱਧਾ ਬੋਲਣਗੇ। ਦੂਜੀ ਗੱਲ ਇਹ ਆ ਕਿ ਅਸੀਂ ਕਾਣੇ ਨੂੰ ਕਾਣਾ ਕਹਿਣ ਦੀ ਹਿੰਮਤ ਰੱਖਦੇ ਹਾਂ, ਸਾਡੀ ਕੌਮ ਦੀ ਤਸੀਰ ਵਿੱਚ ਆ। ਸੋ ਅਸੀਂ ਉਹ ਉਹ ਕਿਤੇ ਨਾ ਕਿਤੇ ਖੂਨ ਸਾਡਾ ਉਬਾਲੇ ਮਾਰਦਾ। ਧੰਨਵਾਦ ਕਰਦਾ ਮੈਂ ਸਾਰੇ ਭੈਣ ਭਰਾਵਾਂ ਵਾਲੇ ਵੀ, ਮਜਬੀ ਸਿੱਖ ਵਾਲਮੀਕ ਸਮਾਜ ਦਾ, ਸੰਪਰਦਾਵਾਂ ਦਾ, ਜਥੇਬੰਦੀਆਂ ਦਾ, ਇੱਥੋਂ ਤੱਕ ਕਿ ਰਾਜਨੀਤਿਕ ਪਾਰਟੀਆਂ ਦਾ ਵੀ, ਜਿਨ੍ਹਾਂ ਨੇ ਇਸ ਨੂੰ ਇੱਕ ਲਹਿਰ ਦੇ ਰੂਪ ਵਿੱਚ ਦੁਨੀਆ ਸਾਹਮਣੇ ਪੇਸ਼ ਕੀਤਾ। ਔਰ ਕੱਲੇ ਕੱਲੇ ਬੰਦੇ ਨੇ ਸਾਡੇ ਐਸੀ ਸਮਾਜ ਦੇ ਇੱਕ ਆਮ ਘਰ ਤੋਂ ਲੈ ਕੇ ਇੱਕ ਲੀਡਰ ਤੱਕ ਬੰਦੇ ਨੇ ਜਿਹੜੀ ਆ ਇਹਦਾ ਵਿਰੋਧ ਕੀਤਾ, ਕਾਂਗਰਸ ਦੇ ਲੀਡਰਾਂ ਨੂੰ ਛੱਡ ਕੇ, ਕਿਉਂਕਿ ਕਾਂਗਰਸ ਦੇ ਲੀਡਰਾਂ ਨੇ ਸਿਰਫ ਤੇ ਸਿਰਫ ਆਪਣੀ ਯਾਰੀ ਨਿਭਾਈ ਆਪਣੀ ਪਾਰਟੀ ਨਾਲ, ਸਮਾਜ ਦੇ ਹੱਕ ਦੇ ਵਿੱਚ ਕਿਸੇ ਨੇ ਗੱਲ ਨਹੀਂ ਕੀਤੀ, ਚਾਹੇ ਉਹ ਚੰਨੀ ਆ, ਚਾਹੇ ਉਹ ਵੈਦ ਆ, ਚਾਹੇ ਉਹ ਰਾਜਕੁਮਾਰ ਵੇਰਕਾ, ਚਾਹੇ ਡੈਨੀ ਮੰਡਾਲਾ। ਇਸ ਕਰਕੇ ਉਹਨਾਂ ਨਾਲ ਸਾਡੀ ਨਾਰਾਜ਼ਗੀ ਸੀ, ਹੈ ਤੇ ਹਮੇਸ਼ਾ ਰਹਿਣੀ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਮਾਜ ਪੁੱਛੂਗਾ। ਸੋ ਇੱਕ ਇੱਕੋ ਗੱਲ ਆ, ਜੋ ਕੀਤਾ ਸੀ ਉਹਦਾ ਉਹਨਾਂ ਦਾ ਜਿਹੜਾ ਇਹਨਾਂ ਨੂੰ ਖਮਿਆਜਾ ਭੁਗਤਣਾ ਪੈ ਗਿਆ ਮੇਰੇ ਭਰਾ।
ਮੈਨੂੰ ਦੱਸੋ ਵੀ ਉਹਨਾਂ ਨੂੰ ਭੁਗਤਣਾ ਪਿਆ ਕਿ ਜਿਹੜੇ ਉੱਥੋਂ ਦੇ ਕੈਂਡੀਡੇਟ ਸੀ ਜਿਹੜੇ ਖੜੇ ਸੀ ਉਹਨਾਂ ਨੂੰ ਭੁਗਤਣਾ ਪਿਆ ਚੀਜ਼ ਦਾ ਲੈ ਕੇ?
ਨਹੀਂ, ਇਹ ਚੀਜ਼ ਤਾਂ ਮੈਂ ਤੁਹਾਨੂੰ ਪਹਿਲਾਂ ਕਹਿ ਤੀ ਕਿ ਇਹਦਾ ਇਹਦਾ ਅਸਰ ਬੜਾ ਵੱਡੇ ਵੱਡੇ ਲੈਵਲ 'ਤੇ ਜਾਏਗਾ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜਾ ਉੱਥੇ ਭਰਾ ਖਲੋਤਾ ਸਾਡਾ ਕਰਨਵੀਰ ਸਿੰਘ ਬੁਰਜ, ਉਹਦਾ ਬੁਰਜ ਖਲੀਫਾ ਢਾਹ ਗਿਆ ਨਿਸ਼ਚਿਤ ਦੇ ਸਾਹਮਣੇ ਤੁਹਾਡੇ। ਹਜੇ ਆਉਣ ਵਾਲੇ ਸਮੇਂ ਦੇ ਵਿੱਚ ਵੇਖਿਓ ਸਤਾਈ ਦੇ ਵਿੱਚ ਕੀ ਬਣਦਾ, ਸਤਾਈ ਦੇ ਵਿੱਚ ਹੋਰ ਵੀ ਅਜੇ ਉਹ ਤੁਹਾਨੂੰ ਵੇਖਣ ਨੂੰ ਮਿਲੇਗਾ, ਕਿਉਂਕਿ ਇਹ ਸਮਾਜ ਸਾਡਾ ਹੁਣ ਜਿਹੜਾ ਨਾ ਉਜਾਗਰ ਹੋ ਗਿਆ, ਪੱਬਾਂ ਪਾਰ ਹੋ ਗਿਆ। ਹੁਣ ਉਹ ਗੱਲ ਗਈ ਵੀ ਪਹਿਲਾਂ ਗਾਲ ਕੱਢ ਲਈ ਤੇ ਬਾਅਦ ਚੋਂ ਭਾਈਚਾਰਕ ਸਾਂਝ ਦਾ ਹਵਾਲਾ ਜਿਹਾ ਦੇ ਕੇ ਤੇ ਲੈ ਲਿਆ ਉਹਨਾਂ ਨੂੰ ਗੁਲਾਮੀ ਦੇ ਵਿੱਚ। ਉਹ ਗੱਲਾਂ ਬੜੀਆਂ ਪੁਰਾਣੀਆਂ ਹੋ ਗਈਆਂ। ਕਈ ਲੋਕ ਮੇਰੇ 'ਤੇ ਵੀ ਟਿੱਪਣੀਆਂ ਕਰਦੇ ਆ ਵੀ ਇਹ ਹਮੇਸ਼ਾ ਆਪਣੀ ਹੀ ਸਮਾਜ ਦੀ ਗੱਲ ਕਰਦਾ, ਤੇ ਮੈਂ ਆਪਣੇ ਸਮਾਜ ਦੀ ਗੱਲ ਕਿਉਂ ਨਾ ਕਰਾਂ ਯਾਰ? ਮੈਂ ਕਰਾਂਗਾ, ਇੱਕ ਠੋਕ ਕੇ ਕਰਾਂਗਾ ਮੇਰੇ ਵੀਰ, ਕਿਉਂਕਿ ਜਦੋਂ ਅਸੀਂ ਹੁਣ ਹੱਕ ਮੰਗਣ 'ਤੇ ਆ ਗਏ ਹਾਂ, ਆਪਣੇ ਸਮਾਜ ਦੀ ਗੱਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਹਾਂ, ਫਿਰ ਸਾਨੂੰ ਸਿੱਖੀ ਦੇ ਪਾਠ ਪੜ੍ਹਾਏ ਜਾਂਦੇ ਆ ਵੀ ਤੂੰ ਗੁਰਸਿੱਖੀ ਦੀ ਗੱਲ ਕਰ। ਤੇ ਇਹ ਸਿੱਖੀ ਦੇ ਪਾਠ ਪੰਥਕ ਆਗੂਆਂ ਨੂੰ ਪੜ੍ਹਾਉਣਾ, ਜਿਹੜਾ ਪੰਥਕ ਹਲਕਾ ਕਹਿੰਦਾ ਸੀ, ਸਿੱਖੀ ਉਹਨਾਂ ਦੇ ਅੰਦਰ ਵੀ ਉਹ ਆ, ਸਿੱਖੀ ਉਹਨਾਂ ਵਾਸਤੇ ਵੀ ਉਹ ਉਪਦੇਸ਼ ਦਿੰਦੇ ਆ। ਇਸ ਕਰਕੇ ਮੇਰੇ ਵੀਰ, ਜਦ ਤੱਕ ਹੈਗੇ ਆ ਆਪਣੇ ਸਮਾਜ ਦੀ ਆਵਾਜ਼ ਇੱਦਾਂ ਬੁਲੰਦ ਕਰਦੇ ਰਵਾਂਗੇ, ਲੇਕਿਨ ਫੁੱਲ ਨੂੰ ਫੁੱਲ ਤੇ ਕੰਡੇ ਨੂੰ ਕੰਡਾ ਕਵਾਂਗੇ। ਜਿੱਥੇ ਸਾਡੇ ਸਮਾਜ ਦਾ ਕੋਈ ਭੈਣ ਭਰਾ ਪੁੱਠੀ ਸਿੱਧੀ ਗੱਲ ਕਰੇਗਾ, ਆਪਾਂ ਉਹਦੇ ਵੀ ਖਿਲਾਫ ਖੜੇ ਹੋਵਾਂਗੇ ਵੀ ਤੂੰ ਗਲਤ ਆ। ਜੇਕਰ ਕੋਈ ਸਾਡੇ ਸਮਾਜ ਦੇ ਖਿਲਾਫ ਕਰੇਗਾ, ਆਪਾਂ ਉਹਦੇ ਖਿਲਾਫ ਤੇ ਫਿਰ ਹੈਗੇ ਹੈਗੇ ਆ।
ਪਰ ਮੈਨੂੰ ਦੱਸੋ ਵੀ ਹੁਣ ਪੰਥਕ ਇਲਾਕਾ ਕਿਹਾ ਜਾਂਦਾ ਸੀ ਤਰਨਤਾਰਨ, ਜਿਮਨੀ ਚੋਣ ਹਰ ਪਾਸੇ ਪੂਰੇ ਪੰਜਾਬ ਦੇ ਵਿੱਚ ਇਹਦਾ ਧਿਆਨ ਸੀ ਇਸ ਇਲਾਕੇ ਦਾ ਵੀ ਯਾਰ ਕੌਣ ਜਿੱਤੂਗਾ। ਇੱਕ ਬੰਨੇ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਨੇ, ਇੱਕ ਬੰਨੇ ਭਾਈ ਮਨਦੀਪ ਸਿੰਘ ਨੇ, ਕਹਿੰਦੇ ਪੰਥਕ ਪਾਰਟੀਆਂ ਦੇ ਬੜਾ ਮੁਕਾਬਲਾ ਸੀ ਉੱਥੇ।
ਪਰ ਕਿਸ ਤਰ੍ਹਾਂ ਦੇਖਦੇ ਹੋ, ਪੰਥਕ ਪਾਰਟੀ ਕਾਫੀ ਥੱਲੇ ਆ ਗਈ, ਚੌਥੇ ਨੰਬਰ ਤੇ ਆਈ ਆ, ਵੀਹ ਹਜ਼ਾਰ ਦੇ ਕਰੀਬ ਸ਼ਾਇਦ ਵੋਟ ਪਈ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਪਹਿਲਾਂ ਦੇ ਦਿਮਾਗ ਦੇ ਵਿੱਚੋਂ ਇਹ ਚੀਜ਼ ਕੱਢ ਦਈਏ ਆਪਾਂ ਵੀ ਇਕੱਲਾ ਤਰਨਤਾਰਨ ਹੀ ਪੰਥਕ ਹਲਕਾ, ਕੀ ਗੱਲ ਪੰਜਾਬ ਦੇ ਬਾਕੀ ਜ਼ਿਲ੍ਹੇ ਜਿਹੜੇ ਦੂਜੇ ਪੰਥਕ ਨਹੀਂ ਆ? ਉੱਥੇ ਕੀ ਗੱਲ ਪੰਥ ਦੇ ਲੋਕ ਨਹੀਂ ਵੱਸਦੇ? ਯਾਰ ਕਿੱਥੇ ਦੁਨੀਆ ਦਾ ਕਿਹੜਾ ਕੋਨਾ ਜਿੱਥੇ ਪੰਥ ਅੱਜ ਕੱਲ੍ਹ ਉੱਥੇ? ਸਾਡੇ ਗੁਰੂ ਨਾਨਕ ਸੱਚੇ ਪਾਤਸ਼ਾਹ ਕਰਤਾਰਪੁਰ ਤੋਂ ਲੈ ਕੇ ਲੇਹ ਲਦਾਖ ਤੱਕ ਸਾਰਾ ਉਹਨਾਂ ਨੇ ਜਿਹੜਾ ਵਾ ਉਹ ਚਾਰੀ ਉਦਾਸ ਚਾਰ ਉਦਾਸੀਆਂ ਕੀਤੀਆਂ, ਪੂਰੀ ਦੁਨੀਆ 'ਚ ਕੀਤੀਆਂ ਨਾ। ਤੇ ਇਸ ਸਾਡੇ ਵਾਸਤੇ ਤਾਂ ਪਰ ਸਾਰਾ ਦੁਨੀਆ ਪੰਥਕ ਆ। ਇਹ ਤਾਂ ਸਾਡੀ ਬੇਵਕੂਫੀ ਆ ਵੀ ਆਪਾਂ ਇੱਕ ਕਿੱਤਾ ਮੰਗਦੇ ਆ, ਹਨਾ। ਸੋ ਇੱਕ ਵੇਲਾ ਸੀ, ਇੱਕ ਵਿਹਾਅ ਸੀ ਜਿਹੜਾ ਲੋਕਾਂ ਦਾ ਇੱਕ ਸਮੇਂ ਤੇ ਬਹਿ ਗਿਆ। ਉਹ ਦੁਬਾਰਾ ਹੁਣ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਸਾਨੂੰ ਸਾਡੀ ਝੋਲੀ ਕੀ ਪਾਇਆ, ਇਹਨਾਂ ਨੇ ਸਾਡੀ ਝੋਲੀ ਕੀ ਪਾਇਆ। ਹੁਣ ਪੰਥ ਦੇ ਨਾਂ ਤੇ ਵੋਟਾਂ ਮੰਗਣ ਵਾਲਿਆਂ ਨੂੰ ਕਿਤੇ ਨਾ ਕਿਤੇ ਹੁਣ ਇਹ ਜਵਾਬ ਹੀ ਲੋਕੀ ਘੜ ਘੜ ਕੇ ਪੁੱਛਣਗੇ, ਸਵਾਲਾਂ ਦੇ ਜਵਾਬ ਪੁੱਛਣਗੇ ਇਹਨਾਂ ਨੂੰ ਵੀ ਤੁਸੀਂ ਸਾਡੇ ਵਾਸਤੇ ਕੀਤਾ ਕੀ ਆ। ਸੋ ਇਸ ਵਾਰੀ ਨਕਾਰਾ ਕਰ ਦਿੱਤਾ ਉਹਨਾਂ ਨੇ ਫਿਰ।
ਪਰ ਮੈਨੂੰ ਇਸ ਵੀ ਭਾਈ ਮਨਦੀਪ ਸਿੰਘ ਨੂੰ ਇਹ ਕਿਉਂ ਕਹਿਣਾ ਪਿਆ ਵੀ ਕਿਸੇ ਇੰਟਰਵਿਊ ਵਿੱਚ ਵੀ ਜੇਕਰ ਅਸੀਂ ਨਾ ਖੜਦੇ ਤੇ ਸ਼ਾਇਦ ਅਕਾਲੀ ਦਲ ਜਿਹੜਾ ਉਹ ਜਿੱਤਦਾ ਸੀ, ਇਹ ਚੀਜ਼ ਨੂੰ ਲੈ ਕੇ ਇਹ ਇੰਨੇ ਸ਼ਬਦ ਕਿਉਂ ਲੈਣੇ ਕਹਿਣੇ ਪਏ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਮੇਰੇ ਖਿਆਲ ਨਾਲ ਮਨਦੀਪ ਸਿੰਘ ਅਜੇ ਦਾ ਰਿਜ਼ਰਵ ਨਹੀਂ ਸੀ ਕਰਦਾ, ਬਸ ਉਹਨੂੰ ਇਮੋਸ਼ਨਲੀ ਬਲੈਕਮੇਲ ਜਿਹਾ ਕਰਕੇ ਜਾਂ ਉਹ ਗੱਲਾਂ ਬਾਤਾਂ 'ਚ ਉਲਝਾ ਕੇ ਉਹਨਾਂ ਨੇ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਸੀ, ਹੈ ਨਾ। ਲੇਕਿਨ ਉਹ ਉਹ ਉਹਨਾਂ ਦੀ ਬਾਜੀ ਪੁਲਠੀ ਪੈ ਗਈ ਆ। ਹੁਣ ਇੱਕ ਦੂਜੇ ਦੇ ਖਿਲਾਫ ਹੀ ਉਹ ਉਹਨਾਂ ਦੀਆਂ ਵੀਡੀਓ ਵਾਇਰਲ ਹੋਣ ਡੀਆਂ ਨੇ ਜਾਂ ਇਹਨਾਂ ਦੀਆਂ ਆਡੀਓ ਵਾਇਰਲ ਹੋਣ ਡੀਆਂ ਨੇ। ਕਿਤੇ ਨਾ ਕਿਤੇ ਲੋਕ ਸਮਝ ਗਏ ਵੀ ਧਰਮ ਦੇ ਜੈਕਾਰੇ ਕਿੰਨੀ ਕੁ ਦੇਰ ਤੱਕ, ਰਾਸ਼ਨ ਦੇ ਲਾਰੇ ਕਿੰਨੀ ਕੁ ਦੇਰ ਤੱਕ, ਦੁਨੀਆ ਨੂੰ ਸਮਝ ਪੈ ਗਈ। ਲੇਕਿਨ ਆਹ ਜਿਹੜੀ ਹੁਣ ਅਕਾਲੀ ਦਲ ਆ ਨਾ, ਕਿਤੇ ਨਾ ਕਿਤੇ ਹੁਣ ਇਹਨਾਂ ਨੂੰ ਵੀ ਨਾ ਮਤਲਬ ਲੋਕਾਂ ਦਾ ਇਮੋਸ਼ਨ ਥੋੜ੍ਹਾ ਬਹੁਤਾ ਜੁੜ ਗਿਆ ਵੀ ਚੱਲ ਕੋਈ ਗੱਲ, ਇਹਦੇ ਨਾਲੋਂ ਸਾਡੇ ਪਹਿਲੇ ਚੰਗੇ ਸੀ, ਇਹਦੇ ਨਾਲੋਂ ਤਾਂ ਪਹਿਲੇ ਚੰਗੇ ਸੀ। ਇੱਕ ਮੂੰਹ ਮਲਾਜਾ ਜਿਹਾ ਬਣਿਆ ਹੋਇਆ ਉਹਨਾਂ ਦੇ ਲੀਡਰਾਂ ਦਾ, ਆਉਣ ਜਾਣ ਬਣਿਆ ਹੋਇਆ ਵਾ, ਬਸ ਉਹਦੇ ਬਹਾਵ 'ਤੇ ਜਿਹੜਾ ਵਾ ਜਾਂ ਲੋਕਾਂ ਦਾ ਰੋਸ ਜਿਹੜਾ ਰਾਜੇ ਵੜਿੰਗ ਦੇ ਬਿਆਨਾਂ ਕਰਕੇ ਆ, ਉਹ ਫਿਫਟੀ ਫਿਫਟੀ ਵੰਡਿਆ ਗਿਆ ਇੱਧਰ ਇੱਧਰ। ਕੁਝ ਰਹਿੰਦੀ ਖੁੰਦੀ ਜਿਹੜੀ ਆ ਕਸਰ ਆ, ਉਹ ਬੈਨੀਫਿਟ ਆ, ਉਹ ਮੌਜੂਦਾ ਸਰਕਾਰ ਨੇ ਵੀ ਚੱਕ ਲਿਆ, ਹੈ ਨਾ। ਉਹ ਇਹ ਚੀਜ਼ਾਂ ਸਾਰੀਆਂ ਕਾਊਂਟ ਕਰਕੇ ਉਹਨਾਂ ਨੇ ਮੁੱਕ ਦੀ ਗੱਲ ਆ ਕਿ ਉਹਨਾਂ ਨੇ ਇੱਧਰੋਂ ਉੱਧਰੋਂ ਕਰਕੇ ਜਿਹੜਾ ਵਾ ਆਪਣਾ ਕੈਂਡੀਡੇਟ ਜਿਤਾ ਲਿਆ।
ਪਰ ਮੈਨੂੰ ਇਸ ਵੀ ਗੱਲ ਕਰੀਏ, ਹਰਮੀਤ ਸਿੰਘ ਸੰਧੂ ਦੀ ਗੱਲ ਕਰੀਏ, ਤਿੰਨ ਵਾਰ ਉੱਥੋਂ ਵਿਧਾਇਕ ਬਣ ਚੁੱਕੇ ਨੇ। ਹਰਮੀਤ ਸਿੰਘ ਸੰਧੂ ਦੀ ਜਿਹੜੀ ਵੋਟ ਆ ਉਹਨਾਂ ਦੇ ਚਿਹਰੇ ਨੂੰ ਪਈ ਆ ਕਿ ਜਾਂ ਆਮ ਆਦਮੀ ਪਾਰਟੀ ਕਰਕੇ ਪਈ ਆ? ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਚੀਜ਼ ਨੂੰ ਲੈ ਕੇ, ਉਹਨਾਂ ਦਾ ਚਿਹਰਾ ਕਿੰਨਾ ਕੁ ਕਾਊਂਟ ਕਰਦਾ ਵਾ ਚੀਜ਼ ਨੂੰ ਲੈ ਕੇ, ਤੇ ਵੋਟ ਕਿਹਨੂੰ ਪਈ ਆ, ਆਮ ਆਦਮੀ ਪਾਰਟੀ ਨੂੰ ਪਈ ਆ ਕਿ ਜਾਂ ਹਰਮੀਤ ਸਿੰਘ ਸੰਧੂ ਨੂੰ ਪਈ ਆ?
ਦੇਖੋ, ਬੇਨਤੀ ਦਾਵਾਂ ਵੀ ਸਭ ਤੋਂ ਪਹਿਲਾਂ ਤੇ ਪਾਰਟੀਆਂ ਇਹ ਵੇਂਦੀਆਂ ਹੁੰਦੀਆਂ ਵਾ ਕਿ ਆਪਾਂ ਕੈਂਡੀਡੇਟ ਉਹ ਖੜਾ ਕਰੀਏ ਜਿਹੜਾ ਸਾਨੂੰ ਜਿਤਾ ਸਕਦਾ। ਫਿਫਟੀ ਫਿਫਟੀ ਹੁੰਦਾ, ਅੱਧਾ ਕੁ ਜ਼ੋਰ ਸਰਕਾਰ ਲਾ ਦਿੰਦੀ ਆ, ਅੱਧਾ ਕੁ ਜ਼ੋਰ। ਹੁਣ ਤਿੰਨ ਵਾਰੀ ਉਹ ਬੰਦਾ ਰਹਿ ਚੁੱਕਾ, ਉਹਦਾ ਆਪਣਾ ਐਕਸਪੀਰੀਅੰਸ ਆ, ਕੋਈ ਪੰਜ ਦਸ ਪੰਦਰਾਂ ਹਜ਼ਾਰ ਬੰਦਾ ਜੁੜਿਆ ਹੋਊਗਾ ਉਹਦੇ ਨਾਲ, ਇੰਨੀ ਕੁ ਵੋਟ ਦੀ ਲੋੜ ਹੁੰਦੀ ਆ। ਸੋ ਉਸ ਬੰਦੇ ਨੇ ਆਪਣਾ ਜ਼ੋਰ ਮਾਰਿਆ ਆਪਣੇ ਲੈਵਲ 'ਤੇ, ਸਰਕਾਰ ਨੇ ਕਿਤੇ ਨਾ ਕਿਤੇ ਆਪਣਾ ਜ਼ੋਰ ਲਾਇਆ, ਥੋੜ੍ਹੀ ਬਹੁਤੀ ਜਿਹੜੀ ਆ ਖਿੱਚ ਧੂਹ ਇੱਧਰ ਉੱਧਰੋਂ ਕਰਕੇ ਉਹਨਾਂ ਆਪਣਾ ਸੀਟ ਕੱਢ ਲਈ ਮੇਰੇ ਭਰਾ।
ਤੇ ਮੈਨੂੰ ਦੱਸੋ ਵੀ ਮੁਕਾਬਲਾ ਖਾਸ ਕਰਕੇ ਕਹਿੰਦੇ ਵੀ ਅਕਾਲੀ ਦਲ ਰਿਹਾ ਵਾ, ਪਹਿਲੋਂ ਦੋ ਤਿੰਨ ਰਾਊਂਡਾਂ 'ਚ ਅਕਾਲੀ ਦਲ ਅੱਗੇ ਰਹੀ ਆ, ਉਸ ਤੋਂ ਬਾਅਦ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਅੱਗੇ ਰਹੇ ਨੇ। ਕਿਸ ਤਰ੍ਹਾਂ ਦੇ ਦਿਓ, ਕਹਿੰਦੇ ਆਮ ਅਕਾਲੀ ਦਲ ਜਿਹੜੇ ਨੇ ਉਹ ਹਾਰ ਕੇ ਵੀ ਜਿਹੜੇ ਉਹ ਜਿੱਤ ਗਏ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਸਾਡੇ ਪੰਜਾਬ ਦੀ ਪਾਰਟੀ ਆ, ਖੇਤਰੀ ਪਾਰਟੀ ਆ, ਲੋਕੀ ਉੱਤੇ ਵਿਸ਼ਵਾਸ ਕਰਦੇ ਆ, ਲੇਕਿਨ ਲੋਕਾਂ ਦਾ ਵਿਸ਼ਵਾਸਘਾਤ ਕਿਹਨੇ ਮਤਲਬ ਖਰਾਬ ਕੀਤਾ? ਵਿਸ਼ਵਾਸਘਾਤ ਕਿਹਨੇ ਕੀਤਾ? ਇਹਨਾਂ ਨੇ ਕੀਤਾ ਸੀ ਨਾ। ਕਿਤੇ ਨਾ ਕਿਤੇ ਇਹਨਾਂ ਨੂੰ ਸਮਝ ਪੈ ਗਈ ਆ ਕਿ ਸਾਡੇ ਕੋਲ ਗਲਤੀਆਂ ਹੋਈਆਂ ਵਾ, ਗਲਤੀਆਂ ਹੋਈਆਂ ਤੇ ਉਦੋਂ ਅਕਾਲ ਤਖਤ ਸਾਹਿਬ ਜੀ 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 ਕਰਕੇ ਬਾਦਲ ਸਾਹਿਬ ਉੱਥੇ ਖੜ੍ਹੇ ਸੀ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ। ਹੁਣ ਉਹ ਆਪਣੀਆਂ ਗਲਤੀਆਂ ਦੀ ਮਤਲਬ ਜਿਹੜੀ ਪੂਰਤੀ ਕਰਨ ਲਈ ਦੁਬਾਰਾ ਕਿਤੇ ਨਾ ਕਿਤੇ ਉਹਨਾਂ ਨੂੰ ਸਰਕਾਰ ਵੱਲ ਆਉਣਾ ਪੈਣਾ। ਹੁਣ ਜਿਹੜੀ ਆ ਦੂਜੇ ਨੰਬਰ 'ਤੇ ਪਾਰਟੀ ਆ ਗਈ ਨਾ, ਜਿਸ ਜਿਸ ਤਰੀਕੇ ਨਾਲ ਵੀ ਆ ਗਈ, ਜਿਸ ਕਾਰਨ ਕਰਕੇ ਵੀ ਆ ਗਈ ਆ, ਲੇਕਿਨ ਇਹਨੂੰ ਹੁਣ ਮੀਡੀਆ ਦੇ ਵਿੱਚ ਬੜੇ ਵੱਡੇ ਲੈਵਲ 'ਤੇ ਪ੍ਰਚਾਰਿਆ ਜਾਣਾ ਕਿ ਦੇਖੋ ਜੀ ਸਾਡੀ ਬੜੋਤਰੀ ਹੋ ਰਹੀ ਆ, ਲੋਕੀ ਸਾਡਾ ਸਾਥ ਦੇ ਰਹੇ ਆ, ਲੋਕੀ ਸਾਡਾ ਸਾਨੂੰ ਪਸੰਦ ਕਰਨਾ ਸ਼ੁਰੂ ਹੋ ਗਏ ਆ, ਉਹ ਹੈ ਜਿਹਾ ਉਹ ਉਹਨਾਂ ਦੇ ਆਪਣੇ ਚੈਨਲ ਆ, ਉਹ ਉਹਦੇ ਕਰਕੇ ਇਹਨਾਂ ਨੇ ਧੜਾ ਧੜਾ ਆਪਣੀਆਂ ਬਾਰ-ਬਾਰ ਫੋਟੋਆਂ ਲਵਾਈ ਜਾਣੀਆਂ ਨੇ ਜਾਂ ਇਹ ਅਕਵਾਈ ਜਾਣਾ ਵਾ, ਜਿਹਦੇ ਨਾਲ ਇਹਨਾਂ ਨੂੰ ਕਾਫੀ ਹਮਦਰਦੀ ਜਿਹੜੀ ਪੰਜਾਬ 'ਚ ਮਿਲ ਸਕਦੀ ਆ।
ਅਸੀਂ ਦੇਖਿਆ ਕਹਿੰਦੇ ਜਿਹੜੇ ਕਹਿੰਦੇ ਸੀ ਵੀ ਡਾਇਨਾਸੌਰ ਆ ਸਕਦੇ ਨੇ ਪਰ ਅਕਾਲੀ ਦਲ ਨਹੀਂ ਆ ਸਕਦਾ, ਇਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ, ਕੀ ਜਵਾਬ ਤੁਸੀਂ ਦਿਓਗੇ?
ਦੇਖੋ, ਗੱਲ ਜਦੋਂ ਸਰਕਾਰਾਂ ਦੇ ਨੁਮਾਇੰਦੇ ਹੁੰਦੇ ਆ ਨਾ, ਉਹ ਬਹੁਤ ਕੁਝ ਬਿਆਨਬਾਜ਼ੀਆਂ ਦਿੰਦੇ ਆ, ਚਾਹੇ ਉਹ ਫਿਰ ਪਿੱਛੇ ਉਹਨਾਂ ਦੇ ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ ਤੇਰੇ 'ਚ ਤੇਰਾ ਯਾਰ ਬੋਲਦਾ, ਉਹ ਸਿਸਟਮ ਆ ਨਾ। ਡਾਇਨਾਸੌਰ ਆ ਵੀ ਸਕਦੇ ਆ, ਸਾਰਾ ਕੁਝ ਹੋ ਸਕਦਾ, ਲੇਕਿਨ ਸਭ ਤੋਂ ਪਹਿਲਾਂ ਵੀ ਇੱਕ ਬੰਨੇ ਤੁਸੀਂ ਗੁਰੂ ਦੇ ਸਿੱਖ ਅਖਵਾਉਂਦੇ ਹੋ, ਦੂਜੇ ਬੰਨੇ ਤੁਸੀਂ ਇੱਕ ਦੂਜੇ ਨੂੰ ਡਾਇਨਾਸੌਰ ਰੱਖਦੇ ਦੱਸਦੇ ਹੋ ਤੁਸੀਂ। ਅਤੇ ਪਹਿਲਾਂ ਉਹ ਕੰਮ ਹੀ ਇਹਨਾਂ ਡਾਇਨਾਸੌਰਾਂ ਵਾਲੇ ਆਪ ਕੀਤੇ ਆ। ਜਦੋਂ ਉਹ ਜਿੱਦਾਂ ਦੇ ਇਹ ਬਿਆਨਬਾਜ਼ੀਆਂ ਕਰਦੇ ਆ, ਜਦੋਂ ਉਹਨਾਂ ਦੀ ਸਰਕਾਰ ਸੀ ਉਹਨਾਂ ਨੇ ਬਹੁਤ ਕੁਝ ਕੀਤਾ, ਉਹਨਾਂ ਨੇ ਗਦਾਰੀਆਂ ਪੰਥ ਨਾਲ ਕੀਤੀਆਂ ਵਾ, ਲੋਕਾਂ ਨੂੰ ਨਕਾਰਿਆ ਵੀ ਆ। ਜਦੋਂ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ, ਹੁਣ ਉਹ ਪੱਬਾਂ ਭਾਰ ਹੋਏ ਫਿਰਦੇ ਆ, ਹੁਣ ਝੋਲੀਆਂ ਅੱਡੀ ਫਿਰਦੇ ਆ। ਸੋ ਇਸ ਕਰਕੇ ਜਿਹਨੇ ਵੀ ਇਹ ਵੀਡੀਓ ਬਣਾ ਕੇ ਵਾਇਰਲ ਕੀਤੀ ਆ, ਉਹਨੂੰ ਸੂਝ-ਬੂਝ ਚਾਹੀਦੀ ਸੀ ਵੀ ਇੱਕ ਬੰਨੇ ਗੁਰੂ ਦਾ ਸਿੱਖ, ਦੂਜੇ ਬੰਨੇ ਡਾਇਨਾਸੌਰ ਆ। ਹੁਣ ਤੁਸੀਂ ਤਾਂ ਆਪਣੇ ਆਪ ਨੂੰ ਆਪ ਹੀ ਡਾਇਨਾਸੌਰ ਬਣਾਈ ਫਿਰਦੇ ਹੋ, ਤੇ ਫਿਰ ਲੋਕਾਂ ਨੇ ਤੁਹਾਡਾ ਮਜ਼ਾਕ ਕਰਨਾ ਹੀ ਕਰਨਾ ਨਾ ਮੇਰੇ ਭਰਾ। ਤੁਸੀਂ ਉਹ ਕੰਮ ਨਾ ਕਰੋ ਤੁਸੀਂ ਜਿਹੜੀ ਜਨਤਾ ਨੂੰ ਪਸੰਦ ਨਹੀਂ ਆ, ਠੀਕ ਹੈ ਕਿ ਨਹੀਂ? ਹੁਣ ਤੁਹਾਨੂੰ ਪਤਾ ਲੱਗ ਗਿਆ, ਇਸ ਕਰਕੇ ਤੁਸੀਂ ਕਿਤੇ ਨਾ ਕਿਤੇ ਹੁਣ ਪੰਥ ਦੀ ਗੱਲ ਕਰੋ, ਪੰਥ ਨੂੰ ਇਕਜੁੱਟ ਦੀ ਗੱਲ ਕਰੋ। ਸਭ ਤੋਂ ਵੱਡਾ ਪੰਥ ਦੇ ਵਿੱਚ ਪਾੜਾ ਵੀ ਇਹਨਾਂ ਧਾਰਮਿਕ ਆਗੂਆਂ ਨੇ ਹੀ ਪਾਇਆ ਸੀ। ਸਾਡੇ ਪਿੰਡਾਂ ਦੇ ਵਿੱਚ ਪਾੜੇ ਪਾਉਣ ਵਾਲੇ ਹੀ ਇਹ ਭੈਣ ਭਰਾ ਵਾ। ਇਹ ਰਾਜਨੀਤਿਕ ਪਾਰਟੀਆਂ ਸਾਰੇ ਇਹਦਾ ਜ਼ਿੰਮੇਵਾਰ ਨੇ ਕਿ ਇਹਨਾਂ ਨੇ ਪਿੰਡਾਂ ਦੇ ਵਿੱਚ ਇਕੱਲੇ ਇਕੱਲੇ ਘਰ ਦੇ ਉੱਪਰ ਡੰਡੇ ਲਵਾ ਕੇ ਝੰਡੇ ਫਸਾਏ ਆ, ਇਹਨਾਂ ਪਾਰਟੀਆਂ ਨੇ ਫਸਾਏ ਆ, ਔਰ ਉਹੀ ਬਾਅਦ ਚੋਂ ਡੰਡੇ ਇੱਕ ਦੂਜੇ ਦੇ ਵਰਦੇ ਆ ਮੇਰੇ ਭਰਾ, ਤੇ ਆਪ ਉੱਥੇ ਬੈਠੇ ਇਕੱਠੇ ਪੈਗ ਲਾਉਂਦੇ ਆ ਇਹ।
ਪਰ ਕੀ ਲੱਗਦਾ ਨਹੀਂ ਜਿਵੇਂ ਸਾਡੇ ਗੁਰੂ ਘਰ ਸਾਡੇ ਜਿਹੜੇ ਨੇ ਗੁਰੂ ਘਰ ਸਾਡੇ ਵੱਖਰੇ ਕਰ ਦਿੱਤੇ ਗਏ ਨੇ, ਸਾਡੇ ਸ਼ਮਸ਼ਾਨ ਘਾਟ ਤੱਕ ਵੱਖਰੇ ਕਰ ਦਿੱਤੇ ਗਏ ਨੇ, ਸਾਨੂੰ ਹੁਕਮ ਨਹੀਂ ਆ ਉਸ ਘਰ ਵਿੱਚ ਜਾਣ ਦਾ, ਕੀ ਲੱਗਦਾ ਅੱਜ ਵੀ ਜਿਹੜੇ ਨੇ ਇੱਕ ਇੱਕ ਪਿੰਡ ਵਿੱਚ ਚਾਰ ਚਾਰ ਗੁਰਦੁਆਰਾ ਸਾਹਿਬ ਬਣਾ ਦਿੱਤੇ ਗਏ ਨੇ?
ਦੇਖੋ, ਬੇਨਤੀ ਇੱਦਾਂ ਵਾ ਵੀ ਇਹ ਤੈਅ ਕਰਨਾ ਵਾ ਪਿੰਡ ਦੀ ਪੰਚਾਇਤ ਨੇ। ਜਦੋਂ ਪਿੰਡਾਂ ਦੇ ਲੋਕ ਫਿਰ ਇੱਕ ਦੂਜੇ ਨੂੰ ਇਹੋ ਜਿਹੇ ਲੀਡਰ ਜਿਹੜੇ ਕਰਦੇ ਆ, ਤੇ ਉਹ ਫਿਰ ਈਰਖਾ ਵਸ ਸਾਡੇ ਲੋਕਾਂ ਦੀ ਵੀ ਮਜਬੂਰੀਆਂ ਬਣ ਜਾਂਦੀਆਂ। ਜਦੋਂ ਸਾਡੇ ਗੁਰੂ ਘਰਾਂ ਦੇ ਵਿੱਚ ਸਾਡੇ ਵਰਗਿਆਂ ਨੂੰ ਕੜਾਹ ਪ੍ਰਸ਼ਾਦ ਦੇਗ ਤੋਂ ਨਕਾਰਿਆ ਜਾਂਦਾ ਜਾਂ ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਫਿਰ ਸਾਡੇ ਵਰਗੇ ਭੈਣ ਭਰਾਵਾਂ ਨੇ ਆਪਣੇ ਗੁਰੂ ਘਰ ਅਲੱਗ ਕਰ ਲਏ ਆ, ਉਹਨਾਂ ਦੀਆਂ ਮੜੀਆਂ ਤੱਕ ਵੱਖ ਕਰਤੀਆਂ ਆ। ਪਿੱਛੇ ਜੇ ਦੇਖਿਆ ਤੁਸੀਂ ਵੀ ਉਹ ਇੱਕ ਬਾਬਾ ਵਾ ਪਖੰਡੀ ਜਿਹਾ, ਉਹ ਉਹਨੇ ਪੰਗਤਾਂ ਵੀ ਅਲੱਗ-ਅਲੱਗ ਕਰੀਆਂ ਬੈਠੀਆਂ ਉਹ, ਹਾਂਜੀ, ਅੰਮ੍ਰਿਤ ਦੇ ਬਾਟੇ ਤੱਕ ਵੀ ਅਲੱਗ ਹੋ ਗਏ, ਹਾਂਜੀ। ਅਤੇ ਉਹ ਖੁਦ ਕਹਿੰਦਾ ਵਾ ਵੀ ਇਹ ਅਕਾਲ ਤਖਤ ਸਾਡੇ ਤੋਂ ਬਾਹਰ ਥੋੜ੍ਹਾ, ਕਿਉਂਕਿ ਜਿਨ੍ਹਾਂ ਨੇ ਅਕਾਲ ਤਖਤ ਦੇ ਜਥੇਦਾਰ ਬਣਾਉਣੇ ਆ ਉਹ ਤਾਂ ਆਪ ਉਹਨਾਂ ਤੱਕ ਪਹੁੰਚ ਕਰਦੇ ਆ ਨਾ। ਉਹਨਾਂ ਨੂੰ ਪਤਾ ਵਾ ਵੀ ਜਿਹੜੇ ਸਾਡੇ ਤੱਕ ਪਹੁੰਚ ਕਰਦੇ ਇਹਨਾਂ ਨੇ ਜਥੇਦਾਰ ਬਣਾਉਣਾ ਵਾ, ਅਤੇ ਜਥੇਦਾਰ ਸਾਨੂੰ ਕਿੱਦਾਂ ਮਤਲਬ ਕੋਈ ਨਾ ਕੋਈ ਸੰਦੇਸ਼ ਭੇਜ ਦੇਗਾ। ਇਸ ਕਰਕੇ ਉਹਨਾਂ ਨੂੰ ਵੀ ਆਪਣੇ 'ਤੇ ਮਾਣ ਆ ਵੀ ਜਥੇਦਾਰ ਬਣਾਉਣ ਵਾਲੇ ਸਾਡੀ ਝੋਲੀ ਦੇ ਵਿੱਚ ਆ, ਹਾਂਜੀ। ਅਤੇ ਜਦ ਤੱਕ ਇਹ ਜਿਹੜੇ ਜਥੇਦਾਰ ਬਣਾਉਂਦੇ ਆ ਉਹਨਾਂ ਨੇ ਵੇਖਣਾ ਵਾ ਵੀ ਯਾਰ ਸਿਆਪਾ ਤਾਂ ਸਾਡਾ ਪਾਇਆ ਹੋਇਆ, ਜੇ ਅਸੀਂ ਸੁਧਰ ਜਾਈਏ ਤਾਂ ਥੱਲੇ ਜਨਤਾ ਆਪਣੇ ਆਪ ਸੁਧਰ ਜਾਣੀ ਮੇਰੇ ਭਰਾ।
ਅਸੀਂ ਦੇਖਿਆ ਭਾਈ ਦਵਿੰਦਰ ਸਿੰਘ ਜਿਸ ਤਰ੍ਹਾਂ ਦਾ ਹਵਾ ਸੀ, ਜਿਸ ਤਰ੍ਹਾਂ ਦਾ ਮਾਹੌਲ ਸੀ ਉੱਥੇ ਬਣਿਆ, ਭਾਈ ਦਵਿੰਦਰ ਸਿੰਘ ਦੀ ਜਿਹੜੇ ਸੋਰੀ ਭਾਈ ਜਿਹੜੇ ਉੱਥੇ ਹੈਗੇ ਆ ਭਾਈ ਮਨਦੀਪ ਸਿੰਘ ਜੀ, ਉਹਨਾਂ ਦੀ ਬੜੀ ਹਵਾ ਸੀ। ਕਹਿੰਦੇ ਪੰਥਕ ਪਾਰਟੀ, ਮੇਰੇ ਪਹਿਲੋਂ ਗੱਲ ਕੀਤੀ ਆ, ਲੋਕਾਂ ਪਾਸ ਚਰਚਾ ਸੀ ਵੀ ਯਾਰ ਕਿ ਜਿੱਤਣਗੇ ਇੱਥੋਂ, ਕਿਉਂਕਿ ਕਹਿੰਦੇ ਵੀ ਲੋਕਾਂ 'ਚ ਬੜਾ ਵਿਸ਼ਵਾਸ ਸੀ। ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਗੱਲਬਾਤ ਕੀਤੀ ਗਈ ਸੀ ਵੀ ਜੇ ਸਾਡੀ ਪਾਰਟੀ ਮਤਲਬ ਬਣਦਾ ਤੇ ਬੰਦੀ ਸਿੰਘਾਂ ਦੀ ਰਿਹਾਈ ਤੱਕ ਜਿਹੜੀ ਕਰਵਾਈ ਜਾਊਗੀ। ਤੁਸੀਂ ਕਿਸ ਤਰ੍ਹਾਂ ਦੇ ਜੀ?
ਮੇਰੇ ਵੀਰ, ਬੰਦੀ ਸਿੰਘਾਂ ਦਾ ਤਾਂ ਸਿਰਫ ਤੇ ਸਿਰਫ ਇੱਕ ਨਾ ਕਿਤੇ ਨਾ ਕਿਤੇ ਇਹਨਾਂ ਨੇ ਟੁਚਰ ਜਿਹਾ ਬਣਾਇਆ ਹੋਇਆ ਯਾਰ। ਜਦੋਂ ਇਹ ਸਰਕਾਰਾਂ ਨਾਲ ਗੱਠ ਜੋੜੇ ਸਨ ਉਦੋਂ ਕੋਲ ਨਿਕਲੇ, ਸਭ ਤੋਂ ਵੱਡਾ ਸਵਾਲ। ਹੁਣ ਬੜੀਆਂ ਬੜੀ ਵਾਰੀ ਇਹ ਚੀਜ਼ਾਂ ਆਪਾਂ ਸਵਾਲ ਚੁੱਕੇ ਆ। ਹੁਣ ਤਾਂ ਜਾਣ ਬੁੱਝ ਕੇ ਬੰਦੀ ਸਿੰਘਾਂ ਦਾ ਨਾਂ ਵਰਤ ਰਹੇ ਆ। ਜਿੱਦਣ ਕਿਤੇ ਬੰਦੀ ਸਿੰਘ ਬਾਹਰ ਆ ਗਏ ਤੇ ਇਹਨਾਂ ਨੇ ਬਾਅਦ ਚ ਉਹਨਾਂ ਤੇ ਦੂਸ਼ਣਬਾਜ਼ੀਆਂ ਕਰ ਦਿੰਦੇ ਵੀ ਸਰਕਾਰ ਨੇ ਪੜ੍ਹਾ ਕੇ, ਸਰਕਾਰ ਦਾ ਪੜ੍ਹਾਇਆ ਹੋਇਆ ਭੇਜਿਆ ਗਿਆ ਵਾ, ਸਰਕਾਰ ਦੀ ਬੋਲੀ ਬੋਲਣ ਲੱਗ ਪਿਆ, ਬਹੁਤ ਕੁਝ ਨਿਕਲਣਾ। ਇਸ ਕਰਕੇ ਭਾਈ ਸਾਹਿਬ ਇਹ ਚੱਲਦਾ ਰਹਿਣਾ। ਮੁੱਕ ਦੀ ਗੱਲ ਇਹ ਆ ਕਿ ਜਨਤਾ ਨੇ ਤੈਅ ਕਰਨਾ ਵਾ ਵੀ ਯਾਰ ਕਿਹਦੀ ਝੋਲੀ 'ਚ ਵੋਟ ਪਾਉਣੀ ਆ। ਤੁਹਾਡੇ ਸਮਝਾਇਆ ਉਹਨਾਂ ਸਮਝਣਾ ਨਹੀਂ, ਤੁਹਾਡੇ ਬੁਲਾਇਆ ਉਹਨਾਂ ਬੋਲਣਾ ਨਹੀਂ ਮੇਰੇ ਭਰਾ। ਜਨਤਾ ਨੂੰ ਜੋ ਫੈਸਲਾ ਲੱਗਿਆ ਉਹ ਤੁਹਾਡੇ ਸਾਹਮਣੇ ਮੇਰੇ ਭਰਾ। ਹੁਣ
ਪਰ ਮੈਨੂੰ ਇਸ ਅਕਾਲੀ ਦਲ ਕਹਿ ਰਿਹਾ ਵੀ ਦੋ ਹਜ਼ਾਰ ਸਤਾਈ ਵਿੱਚ ਹੁਣ ਸਾਡੀ ਸਰਕਾਰ ਬਣੂਗੀ, ਅਸੀਂ ਦੂਸਰੇ ਨੰਬਰ 'ਤੇ ਆ ਗਏ ਹਾਂ, ਸਾਡੀ ਜਿਹੜੀ ਟੱਕਰ ਜਿਹੜੀ ਕਾਫੀ ਹੋਈ ਆ ਮੌਜੂਦਾ ਸਰਕਾਰ ਦੇ ਨਾਲ। ਕਹਿੰਦੇ ਹੁਣ ਸਾਡਾ ਵਾਰੀ ਜਿਹੜੀ ਆ ਦੋ ਹਜ਼ਾਰ ਸਤਾਈ 'ਚ ਆ, ਜਿੱਤ ਅਸੀਂ ਜ਼ਰੂਰ ਪ੍ਰਾਪਤ ਕਰਾਂਗੇ, ਪੰਜਾਬ ਦਾ ਮੁੱਖ ਮੰਤਰੀ ਜ਼ਰੂਰ ਬਣਾਵਾਂਗੇ ਆਪਣਾ।
ਮੈਂ ਤੁਹਾਨੂੰ ਪਹਿਲਾਂ ਕਹਿਣ ਡਿਆ ਵਾਂ ਕਿ ਇਹਨਾਂ ਨੇ ਇਸੇ ਚੀਜ਼ ਦੀ ਹਮਦਰਦੀ ਲੈਣੀ ਆ। ਹੁਣ ਚੈਨਲਾਂ ਦੇ ਬਾਰ-ਬਾਰ ਰਿਲਾਈਜ਼ ਕਰਨਾ ਵਾ, ਪਬਲਿਸ਼ ਕਰਨਾ ਇਹਨਾਂ ਨੇ ਕਿ ਭਾਈ ਦੇਖੋ ਸਾਨੂੰ ਸਮਾਜ ਪੰਥਕ ਵੋਟਾਂ ਜੁੜ ਗਈਆਂ, ਅਸੀਂ ਦੂਜੇ ਨੰਬਰ 'ਤੇ ਆ ਗਏ ਹਾਂ, ਉਹ ਇਹ ਚੀਜ਼ ਦਾ ਅਸਰ ਪੈਣਾ ਵਾ ਪੰਜਾਬੀਆਂ 'ਤੇ, ਇਹ ਇਹ ਚੀਜ਼ ਦਾ ਅਸਰ ਪੈਣਾ ਵਾ ਔਰ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਉਹਨਾਂ ਨਾਲ ਜੁੜਨ ਵੀ। ਲੇਕਿਨ ਦੁਬਾਰਾ ਫੇਰ ਜੇ ਆਪਾਂ ਨੂੰ ਉਹੀ ਇਹਨਾਂ ਨੇ ਕੰਮ ਕਰਨਾ ਵਾ, ਹਾਂਜੀ, ਤੇ ਫਿਰ ਕਿਤੇ ਨਾ ਕਿਤੇ ਜਿਹੜਾ ਵਾ ਉਹ ਔਖਾ ਹੋ ਜਾਣਾ ਦੁਬਾਰਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ। ਅਸੀਂ ਕਿਹੜਾ ਵੀ ਭਾਜੀ ਉਹ ਗਿਆਨੀ ਧਿਆਨੀ ਹੈਗੇ ਆ ਪੰਡਤ ਵੀ ਅਸੀਂ ਦੱਸ ਦਈਏ ਵੀ ਆਹ ਆਉਣ ਵਾਲੇ ਸਮੇਂ 'ਚ ਆਹ ਹੋਣਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਹੀ ਤੈਅ ਕਰੇਗਾ ਵੀ ਸਮਾਂ ਕਿਹਦੀ ਝੋਲੀ ਵਿੱਚ ਪੈਂਦਾ ਮੇਰੇ ਭਰਾ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਭਾਈ ਦਵਿੰਦਰ ਸਿੰਘ ਜੀ, ਜਸਬੀਰ ਸਿੰਘ ਗੜੀ ਜਿਹੜੇ ਉਹਨਾਂ ਵੱਲੋਂ ਐਸਸੀ ਐਕਟ ਦਾ ਪਰਚਾ ਦਰਜ ਕਰਾਇਆ ਗਿਆ ਸੀ ਰਾਜਾ ਵੜਿੰਗ ਦੇ ਪ੍ਰਧਾਨ ਉੱਤੇ, ਉਹ ਉਸ ਦੀ ਕੀ ਹੋਈ ਹੈ ਅੱਜ ਤੱਕ ਕਾਰਵਾਈ ਕੀ ਹੋਈ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੀ ਕੁ ਜਲਦੀ ਗ੍ਰਿਫਤਾਰੀ ਹੋ ਸਕਦੀ ਆ ਐਸਸੀ ਐਕਟ ਜੇਕਰ ਕਿਸੇ ਆਮ ਬੰਦੇ ਦਾ ਪਰਚਾ ਦਰਜ ਹੁੰਦਾ ਤੇ ਅੱਜ ਪ੍ਰਧਾਨ ਸਾਹਿਬ ਤੇ ਹੋਇਆ ਵਾ, ਹਜੇ ਤੱਕ ਉਹ ਪੇਸ਼ ਤੱਕ ਨਹੀਂ ਹੋਏ, ਕੀ ਕਾਰਵਾਈ ਹੋਈ ਹਜੇ ਤੱਕ?
ਦੇਖੋ ਗੱਲ ਇਸ ਤਰ੍ਹਾਂ ਵਾ ਕਿ ਹੁਣ ਤਾਂ ਪ੍ਰਸ਼ਾਸਨ ਦੇ ਹੱਥ ਵੱਸ ਆ।
ਉਹ ਅਸੀਂ ਆਪਣੇ ਲੈਵਲ ਤੇ ਜਿੰਨਾ ਕਰ ਸਕਦੇ ਅਸੀਂ ਕੀਤਾ, ਸਮਾਜ ਨੇ ਆਪਣੇ ਲੈਵਲ ਤੇ ਕਰ ਲਿਆ, ਗੜ੍ਹੀ ਸਾਹਿਬ ਨੇ ਆਪਣੇ ਲੈਵਲ ਤੇ ਕਰ ਲਿਆ, ਪੰਜਾਬ ਪੁਲਿਸ ਨੇ ਉਹ ਫਰਜ਼ ਨੂੰ ਸਮਝਦਿਆਂ ਹੋਇਆਂ ਪਰਚਾ ਦਰਜ ਕਰ ਦਿੱਤਾ। ਹੁਣ ਇਹ ਫਰਜ਼ ਪੁਲਿਸ ਦਾ, ਪ੍ਰਸ਼ਾਸਨ ਦਾ। ਪ੍ਰਸ਼ਾਸਨ ਨੇ ਕਿਵੇਂ ਦਾ ਰੋਲ ਦਾ ਅਦਾ ਕਰਨਾ ਵਾ ਉਹ ਦੇਖੇ, ਨਹੀਂ ਤੇ ਫਿਰ ਪ੍ਰਸ਼ਾਸਨ ਤੇ ਸਵਾਲਾਂ ਦੇ ਘੇਰੇ 'ਚ ਆਊਗਾ ਵੀ ਗਰੀਬ ਵਾਸਤੇ ਕਾਨੂੰਨ ਹੋਰ ਆ ਤੇ ਅਮੀਰਾਂ ਵਾਸਤੇ ਕੁਝ ਹੋਰ ਆ। ਜੇ ਇਹੀ ਕਿਤੇ ਗਰੀਬ ਤੇ ਲੱਗਿਆ ਹੁੰਦਾ ਤਾਂ ਮਿੰਟ ਤੋਂ ਪਹਿਲਾਂ ਫੜ ਲੈਂਦੇ ਆ, ਤੇ ਜਦੋਂ ਸਰਕਾਰਾਂ ਤੇ ਪ੍ਰੈਸ਼ਰ ਹੁੰਦਾ ਨਾ ਤਾਂ ਇਹ ਤੇ ਫਿਰ ਖੇਤਾਂ 'ਚ ਜਾ ਕੇ ਭੱਜ ਭੱਜ ਬੰਦੇ ਫੜਦੇ ਆ, ਭੱਜ ਭੱਜ ਬੰਦੇ ਫੜਦੇ ਆ। ਹੁਣ ਰਾਜੇ ਕਿਉਂ ਨਹੀਂ? ਇਹ ਇਹ ਸਵਾਲ ਆ। ਇਹ ਪ੍ਰਸ਼ਾਸਨ ਜਵਾਬ ਦੇਵੇ ਆਉਣ ਵਾਲੇ ਸਮੇਂ ਵਿੱਚ। ਜੇਕਰ ਪ੍ਰਸ਼ਾਸਨ ਆਉਣ ਵਾਲੇ ਸਮੇਂ ਦੇ ਵਿੱਚ ਢਿੱਲ ਮੱਠ ਕਿਤੇ ਨਾ ਕਿਤੇ ਕਰਦਾ ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਢਿੱਲ ਦੇਣ ਦੀ ਕੋਸ਼ਿਸ਼ ਕਰਦਾ, ਤੇ ਇਹ ਸਮਾਜ ਜਿਹੜਾ ਵਾ ਇਹਨਾਂ ਦੇ ਖਿਲਾਫ ਨਾਅਰੇਬਾਜ਼ੀ ਕਰੇਗਾ।
ਪਰ ਮੈਨੂੰ ਇਸ ਦਵਿੰਦਰ ਜੀ, ਐਸਸੀ ਐਕਟ ਦਾ ਪਰਚਾ ਕਿੱਡਾ ਕੁ ਜ਼ਬਰਦਸਤ ਹੁੰਦਾ ਵਾ? ਕਿਸੇ ਦੇ ਆਮ ਬੰਦੇ ਹੁੰਦਾ, ਉਹਦੀ ਕਿੰਨੀ ਕੁ ਸਜ਼ਾ ਹੁੰਦੀ ਆ, ਕਿੰਨੀ ਜਲਦੀ ਗ੍ਰਿਫਤਾਰੀ ਹੋ ਜਾਂਦੀ ਆ, ਜ਼ਮਾਨਤ ਕਦੋਂ ਤੱਕ ਹੋ ਜਾਂਦੀ ਆ? ਇਸ ਬਾਰੇ ਦਰਸ਼ਕਾਂ ਨੂੰ ਸਾਂਝੋ ਸਾਂਝਾ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਛੇਤੀ ਕੀਤਾ ਜ਼ਮਾਨਤ ਤਾਂ ਨਹੀਂ ਹੁੰਦੀ, ਲੇਕਿਨ ਇਹਨਾਂ ਦੇ ਆਪਣੇ ਲਾਇਰ ਹੁੰਦੇ ਨੇ, ਸਰਕਾਰਾਂ ਦੀਆਂ ਕੁਝ ਮਜਬੂਰੀਆਂ ਵੀ ਹੁੰਦੀਆਂ ਵਾ, ਲੇਕਿਨ ਜੇਕਰ ਸਰਕਾਰ ਆਪਣੇ ਲੈਵਲ ਤੇ ਆ ਜੇ ਤਾਂ ਕਾਨੂੰਨ ਕਿਸੇ ਇੱਕ ਵਾਸਤੇ ਨਹੀਂ, ਸਭ ਲਈ ਸਾਂਝਾ। ਜੇ ਇੱਥੇ ਬਿਕਰਮਜੀਤ ਸਿੰਘ ਮਜੀਠੀਆ ਜਾ ਸਕਦਾ ਤੇ ਰਾਜਾ ਕੋਈ ਵੱਡੀ ਤੋਪ ਨਹੀਂ ਆ। ਸੋ ਇਹ ਸਰਕਾਰ ਤੈਅ ਕਰੇ। ਸਰਕਾਰ ਜੀ ਜਾਂ ਸਰਕਾਰ ਨੇ ਨਾ ਲਾਹਾ ਤਾਂ ਬਹੁਤ ਲਿਆ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੀ ਸਰਕਾਰ ਆ, ਜੇਕਰ ਤੁਸੀਂ ਆਪਣੀ ਸਰਕਾਰ ਦੇ ਦੌਰਾਨ ਇਹ ਕੰਮ ਜੋ ਵੀ ਹੋਇਆ ਨਾ, ਬਹੁਤ ਮੰਦਭਾਗਾ ਹੋਇਆ ਪੂਰੀ ਦੁਨੀਆ ਦੇ ਵਿੱਚ। ਕੋਈ ਇੱਕ ਬੰਦਾ, ਕਿਸੇ ਇੱਕ ਸਮਾਜ ਦੇ ਬੰਦੇ ਨੇ ਵੀ ਇਹਦੇ ਹਾਂ ਦੇ ਵਿੱਚ ਨਾਅਰਾ ਨਹੀਂ ਮਾਰਿਆ। ਹਾਂ, ਇਹਨਾਂ ਦੇ ਲੀਡਰਾਂ ਨੂੰ ਛੱਡ ਕੇ, ਇਹਨਾਂ ਦੇ ਲੀਡਰਾਂ ਨੂੰ ਛੱਡ ਕੇ ਉਹਨਾਂ ਨੇ ਵੀ ਮਾੜਾ ਹੀ ਕਿਹਾ, ਲੇਕਿਨ ਲਿੰਬਾ ਪੋਚੀ ਕਰਨ ਦੀ ਕੋਸ਼ਿਸ਼ ਕੀਤੀ ਆ। ਜੇਕਰ ਸਰਕਾਰ ਤੁਹਾਡੀ ਦੌਰਾਨ ਇਹਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਸਭ ਤੋਂ ਵੱਡਾ ਦਾਗ ਭਗਵੰਤ ਮਾਨ ਸਰਕਾਰ ਦੇ ਮੱਥੇ ਤੇ ਲੱਗੇਗਾ ਮੇਰੇ ਭਰਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੰਤ ਸਿਪਾਹੀ ਦੇ ਆਗੂ ਸਰਦਾਰ ਦਵਿੰਦਰ ਸਿੰਘ, ਜਿਹੜੇ ਕਿ ਸੰਤ ਸਿਪਾਹੀ ਦੇ ਆਗੂ ਨੇ ਲੁਧਿਆਣੇ ਵਾਲੇ। ਉਹਨਾਂ ਵੱਲੋਂ ਅੱਜ ਬੇਬਾਕ ਜਿਹੜਾ ਬੋਲਿਆ ਗਿਆ ਵਾ, ਜਿਮਨੀ ਜਿਹੜੀ ਚੋਣ ਹੋਈ ਆ ਤਰਨਤਾਰਨ ਵਿੱਚ ਅਤੇ ਉਸ ਦੇ ਨਤੀਜਿਆਂ ਉੱਤੇ ਜਿਹੜੀ ਗੱਲਬਾਤ ਕੀਤੀ ਗਈ ਆ ਵੀ ਕਿਉਂ ਜਿਹੜੀ ਬਾਰ-ਬਾਰ ਪੰਥਕ ਪਾਰਟੀਆਂ ਦੀ ਗੱਲ ਕੀਤੀ ਜਾਂਦੀ ਆ, ਲੋਕਾਂ ਨੇ ਕਿਉਂ ਨਕਾਰ ਦਿੱਤਾ ਗਿਆ ਵਾ, ਵੀਹ ਹਜ਼ਾਰ ਤੱਕ ਵੋਟ ਪਈ ਆ, ਚੌਥੇ ਨੰਬਰ ਤੇ ਆ ਗਏ ਨੇ, ਕੀ ਗੱਲਬਾਤ ਹੋਈ ਹੈ, ਇਸ ਦੇ ਸਾਰੇ ਤਮਾਮ ਉੱਤੇ ਗੱਲਬਾਤ ਕੀਤੀ ਆ ਅਤੇ ਉੱਤੇ ਹੀ ਨਾਲ ਰਾਜਾ ਵੜਿੰਗ ਦੇ ਉੱਤੇ ਵੀ ਗੱਲਬਾਤ ਕੀਤੀ ਵੀ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਕਦੋਂ ਤੱਕ ਹੋਏਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।